ਇਸ ਗੁਲਾਬੀ ਪਰਨੇ ਵਾਲੇ ਬਲਵੰਤ ਸਿੰਘ ਦੀ ਭਤੀਜੀ ਨੂੰ ਪਹਿਲਾਂ ਮੁੰਡੇ ਨੇ ਪਿਆਰ ਦੇ ਚੱਕਰਾਂ 'ਚ ਪਾਇਆ ਤੇ ਫਿਰ ਉਸ ਨੂੰ ਘਰੋਂ ਭਜਾ ਕੇ ਉਸ ਦੇ ਨਾਲ ਲਵ ਮੈਰਿਜ ਕਰਵਾਈ। ਇੱਥੇ ਹੀ ਬਸ ਨਹੀਂ ਹੁੰਦੀ ਜਨਾਬ, ਫਿਰ ਬੀਤੀ ਰਾਤ ਘਰ ਦੇ ਵਿੱਚ ਵੜ ਕੇ ਠਾਹ ਠਾਹ ਵੀ ਕਰਵਾ ਦਿੱਤੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਇੱਕ ਸਮਾਨ ਦੀ ਭੰਨਤੋੜ ਕੀਤੀ ਹੈ। ਇਸ ਤੋਂ ਇਲਾਵਾ ਤਾਬੜਤੋੜ ਗੋਲੀਆਂ ਵੀ ਚਲਾ ਦਿੱਤੀਆਂ ਗਈਆਂ। ਇਹ ਨੌਜਵਾਨ ਜੋ ਕਿ ਹੁਣ ਗੋਲੀਆਂ ਦੇ ਖੋਲ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੀੜਤ ਬਲਵੰਤ ਸਿੰਘ ਹੋਰਾਂ ਨੇ ਦੱਸਿਆ ਕਿ ਉਸ ਦੀ ਭਤੀਜ ਜਵਾਈ ਵੱਲੋਂ ਜ਼ਮੀਨ ਨੂੰ ਹੜੱਪਣ ਲਈ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਗਿਆ, ਜਿਸ ਦੌਰਾਨ ਜ਼ਖਮੀ ਹੋਏ ਪਰਿਵਾਰਕ ਮੈਂਬਰਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮਾਮਲਾ ਹਲਕਾ ਖੇਮਕਰਨ ਦੇ ਪਿੰਡ ਅਲਗੋਂ ਕਲਾਂ ਦਾ ਹੈ।
ਕੀ ਨਾ ਭੈਣ ਜੀ ਤੁਹਾਡਾ?
ਸਤਪਾਲ ਕੌਰ।
ਹਾਂਜੀ, ਅੱਜ ਭੰਨ ਤੋੜ ਹੋਈ ਹੈ, ਗੋਲੀ ਚੱਲੀ, ਕੀ ਮਾਮਲਾ ਕੀ ਹੈ ਜੀ?
ਹਾਂਜੀ, ਇਹੋ ਮਾਮਲਾ ਵੀ ਆ ਪੈਲੀ ਪੂਲੀ ਦਾ ਹੀ ਆ, ਵੀ ਅਸੀਂ ਵਾਹੀਏ, ਵੀ ਅਸੀਂ ਬੀਜ ਗਏ ਤੇ ਅਸੀਂ ਤੇ ਠੇਕੇ ਤੇ ਲਈ, ਸਾਨੂੰ ਤੇ ਕੋਈ ਨਹੀਂ ਗਾ।
ਕੀ ਮਾਮਲਾ ਕੀ ਹੈ, ਕਿਸ ਤਰ੍ਹਾਂ ਮਤਲਬ ਕਿ ਠੇਕੇ ਤੁਸੀਂ ਕੀ ਤੋਂ ਲਈ?
ਅਸੀਂ ਠੇਕੇ ਤੋਂ ਆਦੇ ਜੇਠ ਜਠਾਣੀ ਦੇ, ਜੇਠ ਜਠਾਣੀ ਤੋਂ ਲਈ।
ਤੇ ਡੱਕ ਦਾ ਕੌਣ ਹੈ?
ਡੱਕ ਦਾ ਗੁਰਦੇਵ ਸਿੰਘ।
ਕਿੱਥੋਂ ਦਾ ਹੈ?
ਇਹ ਵਲਟੋਹੇ ਦਾ।
ਅੱਛਾ, ਤੇ ਆਹ ਕੀ ਗੱਲ ਹੋਈ ਹੈ ਜਿਹੜੀ ਭੰਨ ਤੋੜ ਹੋਈ, ਗੋਲੀ ਚੱਲੀ?
ਇਹ ਭੰਨ ਤੋੜ ਹੋਈ ਹੈ, ਲੜਾਈ ਇਹ ਪਤਾ ਨਹੀਂ ਆ ਹੋ ਗਈ ਆ, ਤੇ ਉਹਨੇ ਆਪੇ ਵੱਲੋਂ ਫੋਨ ਲਾਇਆ ਵੀ ਮੈਂ ਆਉਣ ਲੱਗਾ ਘਰੇ, ਤੇ ਮੈਂ ਕਦੋਂ ਆ ਗਿਆ, ਮੈਂ ਭੱਜ ਕੇ ਅੰਦਰ ਵੜ ਗਈ ਡਰਦੀ, ਮੈਂ ਬਾਹਰ ਨਹੀਂ ਮੁੜ ਕੇ ਨਿਕਲੀ, ਕਦੋਂ ਮੁੰਡੇ ਨੂੰ ਕੁੱਟਦੇ ਕੱਟਦੇ ਰਹੇ।
ਮੁੰਡਾ ਤੁਹਾਡਾ?
ਹਾਂਜੀ।
ਕੀ ਨਾਂ ਉਹਦਾ?
ਗੁਰਸੇਵਕ ਸਿੰਘ।
ਤੇ ਜ਼ਖਮੀ ਆ ਉਹ?
ਹਾਂਜੀ।
ਕਿੱਥੇ ਆ ਉਹ?
ਤਰਨ ਤਾਰਨ।
ਦਾਖਲ ਵਾ?
ਹਾਂਜੀ, ਦਾਖਲ ਹੈ।
ਤੇ ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਦਿੱਤੀ ਸੀ ਭਾਜੀ ਕੋਠੀ।
ਤੇ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਅਜੇ ਨਹੀਂ ਕੋਈ ਕੀਤੀ।
ਤੇ ਗੋਲੀ ਕਿੰਨੀ ਕੁ ਚੱਲੀ ਹੈ?
ਗੋਲੀ ਵਾਹਵਾ ਇਹ 8 3 4 ਫਾਇਰ ਆਪੇ ਚਲਾਏ ਨੇ, 2 ਤੋਂ 3 ਫਾਇਰ ਕੀਤੇ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਿਲਣੇ ਸਾਫ ਮਿਲਣਾ ਚਾਹੀਦਾ ਸਾਨੂੰ।
ਕੀ ਨਾਂ ਵੀਰ ਜੀ ਤੁਹਾਡਾ?
ਬੇਅੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਅਲਗੋਂ ਕਲਾਂ ਜੀ।
ਆਹ ਜਿਹੜੀ ਗੋਲੀ ਚੱਲੀ, ਕੀ ਮਾਮਲਾ ਕੀ ਹੈ ਜੀ?
ਇਹ ਸਰ ਮੰਨ ਲਾ ਧਮਕੀਆਂ ਧਮਕੀਆਂ ਸਾਨੂੰ ਅੱਗੇ ਵੀ ਦਿੰਦਾ ਰਹਿੰਦਾ ਹੈ।
ਕਿੱਥੋਂ ਦਾ ਬੰਦਾ?
ਇਹ ਵਲਟੋਹੇ ਦਾ ਜੀ।
ਅੱਛਾ।
ਪਿੰਡ ਵਲਟੋਹਾ ਇਹਦਾ, ਹੱਲ ਡੱਫੇ ਵੱਜਦੇ।
ਕਾਰਨ ਕੀ ਹੈ ਜੀ?
ਇਹ ਜੀ ਜਨਾਬ ਇਸ ਤਰ੍ਹਾਂ ਮਤਲਬ ਭਤੀਜ ਸਾਡੀ ਕੱਢ ਕੇ ਲੈ ਗਿਆ ਸੀ ਅੱਗੇ, ਉਹਦੇ 'ਚ ਅਸੀਂ ਆਪਦੇ ਅੰਦਰ ਬਾਹਰ ਅੱਡ ਬਾਹਰ ਆ ਅਤੇ ਇਹਦਾ ਆਪਣੇ ਦੋਸ਼ ਕੋਈ ਨਹੀਂ ਇਹਦਾ ਕੋਈ ਵੀ।
ਤੇ ਤੁਹਾਡੇ ਨਾਲ ਕਾਹਤੋਂ ਲੜਾਈ ਹੋਈ?
ਸਾਡੇ ਨਾਲ ਵੀ ਅਸੀਂ ਠੇਕੇ ਠੁਕੇ ਤੇ ਪੈਲੀ ਵਾਹੁੰਦੇ ਨਾਲ ਕਰਕੇ ਅਤੇ ਇਹ ਕਰਕੇ ਜੀ।
ਮਤਲਬ ਕਿ ਜਿਹੜੇ ਭਰਾ ਦੀ ਪੈਲੀ ਠੇਕੇ ਤੇ?
ਭਰਾ ਦੀ, ਹਾਂਜੀ, ਪੈਲੀ ਠੇਕੇ ਤੇ ਵਾਹੁੰਦੇ।
ਤੇ ਇਹ ਕੀ ਆਂਦਾ?
ਇਹ ਆ ਪੈਲੀ ਛਡਾਉਣ ਨੂੰ ਧੱਕੇ ਨਾਲ ਫਿਰਨ ਡਿਆ ਜੀ।
ਤੇ ਆਹ ਗੋਲੀ ਕਿੰਨੇ ਚਲਾਈ, ਉਹਨਾਂ ਹੀ ਚਲਾਈ ਹੈ?
ਗੋਲੀ, ਹਾਂਜੀ, ਗੁਰਦੇਵ ਸਿੰਘ ਪਿੰਡ ਵਲਟੋਹਾ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੀਤਾ?
ਵਾਹਵਾ ਜੀ, ਕਾਫੀ ਕੁ ਨੁਕਸਾਨ ਕੀਤਾ, ਮੁੰਡੇ ਨੂੰ ਕੁੱਟਮਾਰ ਕੀਤੀ, ਸੱਟਾਂ ਲਾਈਆਂ।
ਉਹ ਕਿੱਥੇ ਦਾਖਲ?
ਉਹ ਤਰਨ ਤਾਰਨ ਜੀ।
ਤੇ ਆਹ ਸਾਰਾ ਕੁਛ ਉਹਨਾਂ ਹੀ ਕੀਤਾ ਵਾ?
ਹਾਂਜੀ ਹਾਂਜੀ, ਅਸੀਂ ਜੀ ਭੈਣ ਮੁੰਡਾ ਅੰਦਰ ਵੜਿਆ ਜਦੋਂ ਫਾਇਰ ਕੀਤੇ ਬਾਅਦ ਚ।
ਕੀ ਦਰਖਾਸਤ ਦਿੱਤੀ ਇਸ ਸੰਬੰਧੀ?
ਦਿੱਤੀ ਚੌਂਕੀ ਥਾਣੇ।
ਕਿੱਥੇ ਜੀ?
ਅਲਗੋਂ ਕੋਠੀ।
ਤੇ ਕਾਰਵਾਈ ਹੋਈ ਹੈ ਅਜੇ ਤੱਕ?
ਨਹੀਂ, ਅਜੇ ਤੱਕ ਨਹੀਂ ਜਨਾਬ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡੀ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ।
ਸਜ਼ਾ ਹੋਣਾ ਚਾਹੀਦੀ ਇਹਨੂੰ।
ਉਧਰ ਜਦੋਂ ਇਸ ਬਾਬਤ ਸੰਬੰਧਿਤ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇੱਥੇ ਕੋਈ ਗੋਲੀ ਨਹੀਂ ਚੱਲੀ।
ਸਰ, ਇੱਕ ਅਲਗੋਂ ਕਲਾਂ ਦੀਆਂ ਬਾਈਕਾਂ ਨੇ ਬਲਵੰਤ ਸਿੰਘ ਪੱਤੂ ਆ, ਉਹਨਾਂ ਦੇ ਘਰ ਕੁਝ ਵਿਅਕਤੀਆਂ ਨੇ ਆਣ ਕੇ ਗੋਲੀ ਚਲਾਈ ਹੈ ਤੇ ਭੰਨ ਤੋੜ ਕੀਤੀ ਹੈ। ਕੀ ਮਾਮਲਾ ਕੀ ਹੈ ਸਰ?
ਇਹ ਮਾਮਲਾ ਹੀ ਗੁਰਸੇਵਕ ਸਿੰਘ ਸਨ of Balwant Singh ਵਾਸੀ ਬੈਕਾਂ ਅਲਗੋਂ। ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲ ਕਰੀਬ 8:30 ਦੇ ਵਿੱਚ ਆਏ ਸੀ ਕਿ ਸਾਡੇ ਘਰ ਗੋਲੀ ਚੱਲੀ ਹੈ। ਮੌਕੇ ਤੇ ਅਸੀਂ ਗਏ ਆ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਬਾਕੀ ਇਸ ਸੰਬੰਧੀ ਜੋ ਅਗਲੇ ਬੰਨੇ ਤਫਤੀਸ਼ ਹਾਲਾਤ ਸਾਹਮਣੇ ਆਉਣਗੇ, ਉਹ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਕਹਿੰਦੇ ਕਿ ਖੋਲ ਤਾਂ ਪੁਲਿਸ ਲੈ ਕੇ ਗਈ ਇੱਥੋਂ ਸਰ,
ਖੋਲ ਦਿੱਤੇ ਆ, ਹੁਣ ਖੋਲ ਵੇਖਾਂਗੇ।
ਜਾਂਚ ਕਰ।
ਛਿੱਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ, ਖੋਲ ਤਾਂ ਦਿੱਤੇ, ਛਿੱਕਾ ਕੋਈ ਮਿਲਿਆ ਨਹੀਂ।
ਇੱਕ
ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ।
ਕੋਈ ਮੁੰਡਾ ਵੀ ਇੱਕ ਇਹਨਾਂ ਦਾ ਜ਼ਖਮੀ।
ਉਹ ਜ਼ਖਮੀ ਹੈ, ਉਹਨੂੰ ਕਿਹਾ ਸੀ ਜਾ ਕੇ ਹਸਪਤਾਲ ਦਾਖਲ ਹੋ, ਜੋ ਕਾਰਵਾਈ ਬਣਦੀ ਹੋਊਗੀ ਹਾਂ ਕਾਰਵਾਈ ਕਰਦਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਉਧਰ ਜਦੋਂ ਪੱਖ ਲੈਣ ਲਈ ਦੂਜੀ ਧਿਰ ਭਤੀਜ ਜਵਾਈ ਗੁਰਦੇਵ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟ ਲਿਆ। Haqeeqat TV Punjabi ਲਈ ਤਰਨਤਾਰਨ ਤੋਂ ਕਮਲਜੀਤ ਸਿੰਘ ਦੀ ਰਿਪੋਰਟ।